ਅਫਗਾਨਿਸਤਾਨ 'ਚ ਭੁਚਾਲ ਆਇਆ ਤਾਂ ਜਲਦੀ ਨਾਲ ਪ੍ਰਧਾਨ ਮੰਤਰੀ ਦਾ ਟਵੀਟ ਆ ਗਿਆ ਕਿ ਅਸੀਂ ਅਫਗਾਨਿਸਤਾਨ ਦੇ ਨਾਲ ਆ, ਤੇ ਇੱਕ ਵੀ ਮੂੰਹੋਂ ਉਹਦੇ ਗੱਲ ਨਹੀਂ ਸਰੀ ਕਿ ਪੰਜਾਬ 'ਚ ਆਹ ਹੋ ਗਿਆ, ਵੀ ਮਾੜਾ ਹੋ ਗਿਆ।
ਫੋਨ ਕੀਤਾ ਤਾਂ ਹੈ ਮੁੱਖ ਮੰਤਰੀ ਸਾਹਿਬ ਨੂੰ?
ਫੋਨ ਕਰਨਾ ਹੀ ਪੈਣਾ ਸੀ ਜਦੋਂ ਸੋਸ਼ਲ ਮੀਡੀਆ ਤੇ ਲਾਹਣਤਾਂ ਪੈਣ ਲੱਗ ਪਈਆਂ, ਥੂ ਥੂ ਹੋਣ ਲੱਗ ਪਈ, ਨਿਖੇਧੀ ਹੋਣ ਲੱਗ ਪਈ। ਕਿ ਦੇਖੋ ਬੀਜੇਪੀ ਦੇ ਬੰਦਿਆਂ ਨੇ ਕੀ ਕਿਹਾ, ਕਹਿੰਦੇ ਕਿ ਜੇ ਹਰਿਆਣੇ ਨਾਲ ਬਣਾਈ ਹੁੰਦੀ ਤਾਂ ਆਹ ਹਾਲਾਤ ਨਾ ਹੁੰਦੇ। ਇਹਦਾ ਕੀ ਮਤਲਬ ਆ? ਹਰਿਆਣੇ ਨੂੰ ਨਾਲੋਂ ਅੱਡ ਕਰਨ ਵਾਲੀ ਕੌਣ ਆ? ਦਿੱਲੀ ਸਰਕਾਰ ਆ। ਹਿਮਾਚਲ ਨੂੰ ਪੰਜਾਬ ਨਾਲੋਂ ਅੱਡ ਕਰਨ ਵਾਲੀ ਕੌਣ ਆ? ਦਿੱਲੀ ਸਰਕਾਰ ਆ। ਜੰਮੂ ਦਾ ਜਿਹੜਾ ਇਲਾਕਾ ਪੰਜਾਬ ਤੋਂ ਕੱਟਣ ਵਾਲੀ ਕੌਣ ਆ? ਇਹ ਸਰਕਾਰ ਆ। ਲਹਿੰਦਾ ਪੰਜਾਬ ਚੜ੍ਹਦੇ ਪੰਜਾਬ ਨਾਲੋਂ ਕੱਟਣ ਵਾਲੀ ਕੌਣ ਆ? ਦਿੱਲੀ ਵਾਲੀ ਸਰਕਾਰ ਆ। ਇਹਨਾਂ ਨੇ ਸੱਤਿਆਨਾਸ਼ ਮਾਰਿਆ। ਹੁਣ ਅੱਜ ਜੇਕਰ ਹਰਿਆਣਾ ਤੇ ਹਿਮਾਚਲ ਦਾ ਪੰਜਾਬ ਦੇ ਨਾਲ ਵਿਵਾਦ ਬਣਿਆ ਹੋਇਆ, ਜਿਹਦੇ ਕਰਕੇ ਆਹ ਮੁਸੀਬਤਾਂ ਜਿਹੜੀਆਂ ਆ ਰਹੀਆਂ ਨੇ, ਜੇ ਇਕਜੁੱਟ ਹੋਵੇ ਤਾਂ ਮੁਸੀਬਤ ਆ ਹੀ ਨਹੀਂ ਸਕਦੀ।
ਹਰੀਕੇ ਪੱਤਨ ਦੇ ਵਿੱਚ ਇਸ ਵੇਲੇ ਸਾਡੀ ਟੀਮ ਮੌਜੂਦ ਹੈ। ਪਿੰਡ ਗੱਟਾ ਬਾਦਸ਼ਾਹ ਜਿਹੜਾ ਉਸ ਵੇਲੇ ਉੱਥੇ ਅਸੀਂ ਖੜੇ ਹੋਏ ਹਾਂ। ਤੁਹਾਨੂੰ ਪਿੱਛੇ ਮੰਜ਼ਰ ਜਿਹੜਾ ਉਹ ਸਾਫ਼ ਨਜ਼ਰ ਆ ਰਿਹਾ ਹੋਵੇਗਾ ਕਿ ਕੀ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਨੇ। ਦਰਿਆ ਤੋਂ ਪਾਣੀ ਆ ਰਿਹਾ ਹੈ ਤੇ ਇਹ ਜਿਹੜਾ ਪਾਣੀ ਆ ਰਿਹਾ ਹੈ ਜ਼ਮੀਨ ਦੇ ਉੱਤੇ ਪਾਣੀ ਹੈ। ਇੱਥੇ ਹਰੇ ਭਰੇ ਖੇਤ ਸਨ ਜਿੱਥੇ ਇਹ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈ। ਇਹ ਕੋਈ ਦਰਿਆਈ ਏਰੀਆ ਨਹੀਂ ਹੈਗਾ, ਇਹ ਕੋਈ ਨਹਿਰੀ ਏਰੀਆ ਨਹੀਂ ਹੈਗਾ, ਇੱਕ ਜ਼ਮੀਨ, ਉਪਜਾਊ ਜ਼ਮੀਨ ਦੇ ਉੱਤੇ ਜਿਹੜਾ ਇਹ ਪਾਣੀ ਵਹਿੰਦਾ ਤੁਹਾਨੂੰ ਨਜ਼ਰ ਆ ਰਿਹਾ ਹੈ ਤੇ ਪਿੱਛੋਂ ਬੜੀ ਸਪੀਡ ਦੇ ਨਾਲ ਪਾਣੀ ਆ ਰਿਹਾ, ਕਾਫੀ ਕੁਝ ਆਪਣੇ ਨਾਲ ਵੀ ਲੈ ਕੇ ਆ ਰਿਹਾ ਹੈ। ਤੇ ਲੋਕਾਂ ਦੀ ਮਦਦ ਦੇ ਲਈ, ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਦੀ ਮਦਦ ਦੇ ਲਈ ਇਸ ਵੇਲੇ ਜਲੰਧਰ ਤੋਂ ਲਲਿਤ ਅੰਬੇਦਕਰ ਹੋਣਾਂ ਦੀ ਟੀਮ ਵੀ ਇਸ ਵੇਲੇ ਸਾਡੇ ਨਾਲ ਮੌਜੂਦ ਹੈ। Welcome ਕਰਦੇ ਸਰ, ਜੈ ਭੀਮ।
ਹਾਂਜੀ, ਧੰਨਵਾਦ ਜੀ। ਜੈ ਭਾਰਤ ਸਾਰੇ ਸਾਥੀਆਂ ਨੂੰ। India5 ਦੇਖ ਰਹੇ ਜਿੰਨੇ ਵੀ ਸਾਥੀ ਆ ਇੱਥੇ ਅਸੀਂ ਹੜ੍ਹ ਪੀੜਤ ਜਿਹੜਾ ਏਰੀਆ ਹਰੀਕੇ ਪੱਤਣ ਆ, ਜਿੱਥੇ ਕਿ ਸਤਲੁਜ ਔਰ ਬਿਆਸ ਦਾ ਸਾਰਾ ਪਾਣੀ ਇਕੱਠਾ ਆ ਰਿਹਾ ਹੈ ਔਰ ਨਜ਼ਰ ਆ ਰਿਹਾ। ਹਾਲਾਤ ਜਿਹੜੇ ਆ ਬਹੁਤ ਮਾੜੇ, ਲੋਕ ਆਪ ਮੁਹਾਰੇ ਜਥੇਬੰਦੀਆਂ ਜਿਹੜੀਆਂ ਇਸ ਪਾਣੀ ਤੋਂ ਜਿਹੜਾ ਬਚਾਅ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤੋਂ ਅਸੀਂ ਵੀ ਸਮਾਜਿਕ ਇਨਸਾਫ ਕੌਂਸਲ ਤੋਂ ਸਤਿਗੁਰੂ ਕਬੀਰ ਟਾਈਗਰ ਫੋਰਸ ਔਰ ਨਾਲ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚਾ ਅਤੇ ਯੂਥ ਕ੍ਰਾਂਤੀ ਦਲ ਦੀ ਟੀਮ ਜਿਹੜੀ ਆ ਅਸੀਂ ਇੱਥੇ ਪਹੁੰਚੇ ਹਾਂ। ਅੰਬੇਡਕਰਾਈਟ ਲੀਗਲ ਫੋਰਮ ਜਲੰਧਰ ਤੋਂ ਟੀਮਾਂ ਵਿਸ਼ੇਸ਼ ਤੌਰ ਤੇ ਆਈਆਂ ਨੇ। ਅਸੀਂ ਨਾਲ ਰਾਸ਼ਨ ਰਸਦ ਜਿਹੜੀ ਆ, ਪੱਕਿਆ ਹੋਇਆ ਭੋਜਨ ਉਹ ਲੈ ਕੇ ਆਏ ਆ ਕਿ ਜਿਹੜੇ ਲੋਕ ਲੋੜਵੰਦ ਆ ਉਹਨਾਂ ਤੱਕ ਜਿਹੜੀ ਹੈ ਰਸਦ ਮੁਹੱਈਆ ਕਰਾਈ ਜਾ ਸਕੇ। ਥੋੜਾ ਦੱਸਣਾ ਚਾਹੁੰਦਾ, ਕੱਲ ਵੀ ਅਸੀਂ ਜਿਹੜਾ ਆ ਸ਼੍ਰੀ ਹਰਗੋਬਿੰਦਪੁਰ ਸਾਹਿਬ ਯੂਥ ਕ੍ਰਾਂਤੀ ਦਲ ਦੇ ਵੱਲੋਂ ਜਿਹੜੀ ਆ ਮੈਡੀਕਲ ਏਡ ਜਿਹੜੀ ਆ ਉਹ ਦੇ ਕੇ ਆਏ ਆ। ਉਧਰ ਵੀ ਬੜੀ ਜ਼ਰੂਰਤ ਸੀ ਕਿ ਪਿੰਡਾਂ ਦੇ ਪਿੰਡ ਜਿਹੜੇ ਡੁੱਬੇ ਹੋਏ ਨੇ। ਤੋਂ ਇੱਥੇ ਤੁਸੀਂ
ਸਰ, ਹਾਲਾਤ ਦੇਖ ਕੇ ਕੀ ਲੱਗਦਾ ਹੈ?
ਹਾਲਾਤ ਦੇਖ ਕੇ ਲੱਗਦਾ ਜੀ ਕਿ ਜਿੱਦਾਂ ਸਾਰੇ ਮਾਹਰਾਂ ਨੇ ਦੱਸਿਆ ਕਿ 70% ਜਿਹੜੀ ਆ ਇਹ ਮੈਨ ਮੇਡ ਤਰਾਸਦੀ ਆ, 30% ਜਿਹੜਾ ਆ ਅਸਮਾਨੋਂ ਬਰਸੀ ਆ। ਕਿਉਂਕਿ ਜੋ ਇਸ ਵੇਲੇ ਤੁਸੀਂ ਦੇਖ ਰਹੇ ਆ ਕਿ ਆਹ ਬੂਟੀ ਦੇਖੋ, ਜਿਹੜੀ ਆ ਬੂਟੀ ਆ ਰਹੀ ਹੈ, ਬੂਟੀ ਕਿੱਥੋਂ ਆ ਰਹੀ ਹੈ ਕਿ ਜਿਹੜੀਆਂ ਡਰੇਨਾਂ ਹੁੰਦੀਆਂ ਜਿਨ੍ਹਾਂ ਨੇ ਹੜ੍ਹ ਨੂੰ ਸਾਂਭਣਾ ਹੁੰਦਾ, ਉਹ ਡਰੇਨਾਂ ਦੀ ਬੂਟੀ ਇਹ ਆ, ਤੇ ਇਹ ਬੂਟੀ ਕਿਹਨੇ ਸਾਫ਼ ਕਰਨੀ ਹੁੰਦੀ ਆ? ਸਰਕਾਰਾਂ ਨੇ, ਚਾਹੇ ਮਾਧਿਅਮ ਉਹਨਾਂ ਦਾ, ਚਾਹੇ ਜਿਹੜਾ ਆ ਮਾਲ ਮਹਿਕਮਾ, ਚਾਹੇ ਤਹਿਸੀਲਦਾਰ ਪਟਵਾਰੀ ਹੋਣ ਤੇ ਚਾਹੇ ਹੁਣ ਪੰਚਾਇਤਾਂ, ਉਹਨਾਂ ਨੇ ਇਹ ਕਰਨੀ ਹੁੰਦੀ, ਸਰਕਾਰਾਂ ਦਾ ਇਹ ਕੰਮ ਆ। ਤਾਂ ਸਰਕਾਰਾਂ ਦਾ ਕੰਮ ਤੁਸੀਂ ਦੇਖ ਲਓ ਵੀ ਆ ਬੂਟੀ ਇਦਾਂ ਹੀ ਤੁਰੀ ਫਿਰਦੀ ਆ, ਮਤਲਬ ਕਿ ਇਹ ਡਰੇਨਾਂ ਦੇ ਵਿੱਚੋਂ ਦੀ ਜਿਹੜਾ ਆ ਸਫਾਈ ਨਹੀਂ ਕੀਤੀ ਗਈ ਕਿ ਪਾਣੀ ਜਿਹੜਾ ਆ ਇਹ ਸਾਂਭਿਆ ਨਹੀਂ ਜਾ ਰਿਹਾ। ਤੇ ਪਿੱਛੇ ਜਿਹੜਾ ਆ ਭਾਖੜਾ ਬਿਆਸ ਤੋਂ ਪੰਜਾਬ ਨੂੰ ਜਿਹੜਾ ਆ ਮੁਅੱਤਲ ਕਰ ਦਿੱਤਾ ਗਿਆ ਆ, ਉਹ ਦਿੱਲੀ ਦੇ ਅਧੀਨ ਆ। ਉਹ ਜਦੋਂ ਉਹਨਾਂ ਨੇ ਆਪਣੇ ਹਿਸਾਬ ਨਾਲ ਦੇਖਣਾ, ਫਾਟਕ ਖੋਲ੍ਹ ਦਿੰਦੇ ਆ ਤੇ ਪੰਜਾਬ ਨੂੰ ਰੋੜ੍ਹ ਦਿੰਦੇ ਆ। ਨਾ ਹੁਣ ਜੰਮੂ ਨੂੰ ਕੋਈ ਪਰਵਾਹ ਆ, ਨਾ ਹਿਮਾਚਲ ਨੂੰ ਪਰਵਾਹ ਆ। ਉਧਰ ਪਾਣੀ ਵਰਿਆ ਆ ਤਾਂ ਪੰਜਾਬ 'ਚ ਆ ਗਿਆ, ਤਾਂ ਇਹੀ ਪਾਣੀ ਨੇ ਗਾਂਹ ਪਾਕਿਸਤਾਨ 'ਚ ਜਿਹੜਾ ਆ, ਉਹ ਵੀ ਸਾਡਾ ਹੀ ਪੰਜਾਬ ਆ, ਲਹਿੰਦਾ ਪੰਜਾਬ, ਇਸੇ ਪਾਣੀ ਨੇ ਉਹ ਪੰਜਾਬ ਡੁੱਬਿਆ ਹੋਇਆ ਆ, ਉਹ ਵੀ ਸੰਤਾਪ ਭੋਗ ਰਿਹਾ ਪੰਜਾਬ।
ਮੈਨ ਮੇਡ ਕਿਵੇਂ ਕਹਿ ਸਕਦੇ ਹੋ ਤੁਸੀਂ?
70% ਪਾਣੀ ਇਹ ਡੈਮਾਂ ਦਾ ਪਾਣੀ ਆ, 30% ਪਾਣੀ ਜਿਹੜਾ ਆ ਇੱਥੇ ਪੰਜਾਬ ਦੇ ਵਿੱਚ ਉੱਪਰੋਂ ਵਰਸ ਰਿਹਾ। ਪੰਜਾਬ ਜਿਹੜੀ ਬਾਰਿਸ਼ ਉੱਪਰੋਂ ਵਰਸੀ ਐ, ਇਸ ਵੇਲੇ ਜੇ 100% ਪਾਣੀ ਆ, ਉਹਦੇ ਵਿੱਚ 30% ਬਾਰਿਸ਼ ਦਾ ਪਾਣੀ ਜਿਹੜਾ ਪੰਜਾਬ ਦੇ ਅਸਮਾਨ ਤੇ ਵਰਸਿਆ, ਲੇਕਿਨ 70% ਪਾਣੀ ਉਹ ਆ ਜਿਹੜਾ ਡੈਮਾਂ ਦੇ ਰਾਹੀਂ ਛੱਡਿਆ ਗਿਆ, ਉਹ ਛੱਡਣੇ ਵਾਲੀਆਂ ਸਰਕਾਰਾਂ ਆ ਜੀ।
ਤੇ ਪਹਿਲਾਂ ਨਹੀਂ ਪਾਣੀ ਜਿਹੜਾ ਛੱਡਿਆ ਜਾ ਸਕਦਾ ਸੀ ਹੌਲੀ ਹੌਲੀ ਕਰਕੇ, ਜਦੋਂ ਆਪਦਾ ਇੱਦਾਂ ਦੀ ਨਹੀਂ ਆਈਆਂ ਸੀਗੀਆਂ ਜਿਹੜੀਆਂ ਕੁਦਰਤੀ ਆਫਤਾਂ, ਜਿੱਦਾਂ ਪਿੱਛੋਂ ਬੱਦਲ ਫਟ ਗਿਆ ਤਾਂ ਉੱਥੇ ਡੈਮ 'ਚ ਪਾਣੀ ਭਰ ਗਿਆ, ਜਿਹੜਾ ਪਹਿਲਾ ਪਾਣੀ ਸੀਗਾ ਸਰਕਾਰ ਨੂੰ ਪਹਿਲਾਂ ਨਹੀਂ ਪਤਾ ਸੀਗਾ ਕਿ?
ਸਰਕਾਰ ਦੇ ਨਜੂਮੀ ਜਿਹੜੇ ਆ ਨਾ ਬੜੇ ਨਿਕੰਮੇ ਆ, ਤੇ ਸਰਕਾਰ ਦੇ ਨਜੂਮੀ ਜਿਹੜੇ ਉਹ ਬਿਲਕੁਲ ਅੰਨ੍ਹੇ ਆ। ਜਦੋਂ ਉਹਨਾਂ ਨੂੰ ਪੁੱਛੀਏ ਮੀਂਹ ਪਏਗਾ, ਉਹ ਕਹਿੰਦੇ ਜੀ ਪੈ ਵੀ ਸਕਦਾ ਆ, ਨਹੀਂ ਵੀ ਪੈ ਸਕਦਾ ਆ। ਉਹਨਾਂ ਨੂੰ ਪੁੱਛੀਏ ਜੀ ਹੜ੍ਹ ਆਊਗਾ, ਆ ਵੀ ਸਕਦਾ ਆ ਜੀ, ਨਹੀਂ ਵੀ ਆ ਸਕਦਾ। ਹੁਣ ਤੁਸੀਂ ਦੱਸੋ ਵੀ ਇਦਾਂ ਦੇ ਨਿਕੰਮੇ ਨਜੂਮੀਆਂ ਨੂੰ ਅਸੀਂ ਕੀ ਕਰਨਾ, ਜਦੋਂ ਬਾਕੀ ਹੋਰ ਜਿਹੜੇ ਮਾਹਰ ਨੇ ਉਹ ਵੀ ਯਤਨ ਕਰਦੇ ਨੇ ਕਿ ਦੱਸਦੇ ਨੇ ਕਿ ਇਸ ਵੇਲੇ ਜਿਹੜੀਆਂ ਬਾਰਿਸ਼ਾਂ ਭਾਰੀ ਆ, ਤਾਂ ਇਹਨਾਂ ਨੂੰ ਇਹ ਪਿਆ ਹੁੰਦਾ ਹੈ ਕਿ ਪਾਣੀ ਅਸੀਂ ਰੋਕ ਲਈਏ, ਸਾਂਭ ਲਈਏ, ਰੋਕ ਲਈਏ, ਸਾਂਭ ਲਈਏ। ਜੇ ਇਸ ਨਾਲੀ ਦੀ ਗੁੰਜਾਇਸ਼ ਇੱਕ ਬਾਲਟੀ ਦੀ ਹੋਵੇ, ਉਹਦੇ ਵਿੱਚ ਇਕੱਠੀਆਂ 10 ਬਾਲਟੀਆਂ ਰੋੜ੍ਹ ਦੋਗੇ, ਉਹ ਨਾਲੀ ਫਿਰ ਭਰਨੀ ਆ। ਤੇ ਆਹ ਹਾਲ ਹੋਇਆ ਪਿਆ। ਤੇ ਨਜੂਮੀ ਜਿਹੜੇ ਆ ਨਾ ਪੰਜਾਬ ਸਰਕਾਰ ਦੇ ਜਾਂ ਕੇਂਦਰ ਸਰਕਾਰ ਦੇ ਜਾਂ ਜਿਹੜਾ ਮੌਸਮ ਵਿਭਾਗ ਦੇ ਨਜੂਮੀ ਆ, ਬਹੁਤ ਨਿਕੰਮੇ ਨਜੂਮੀ ਆ, ਹੈ ਨਹੀਂ ਉਹਨਾਂ ਦੇ ਪੱਲੇ ਕੱਖ ਵੀ।
ਮਾਨ ਸਾਹਿਬ ਕਹਿੰਦੇ ਸੀ ਮੈਂ ਤਾਂ ਜੀ ਬੱਕਰੀਆਂ ਦਾ ਵੀ ਜਿਹੜਾ ਮੁਆਵਜ਼ਾ ਦੇਵਾਂਗਾ, ਮੁਰਗੀਆਂ ਦਾ ਵੀ ਮੁਆਵਜ਼ਾ ਦੇਵਾਂਗਾ, ਹੁਣ ਲੱਗਦਾ ਮੁਆਵਜ਼ਾ ਮਿਲੇਗਾ?
ਹੁਣ ਕੀ ਕਹੀਏ, ਇਹਨੂੰ ਮਖੌਲ ਉਡਾਉਣ ਵਾਲੀ ਗੱਲ ਆ ਵੀ ਜਿਹੜਾ ਬੰਦਾ ਬੱਕਰੀ ਦਾ ਜਾਂ ਮੁਰਗੀ ਦਾ ਮੁਆਵਜ਼ਾ ਜਾਂ ਕਹਿੰਦਾ ਕਿ ਮੈਂ ਜੀਰੀ ਜਿਹੜੀ ਆ ਉਹਦੇ ਜਿਹੜਾ ਨੁਕਸਾਨ ਆ ਉਹ ਵੀ ਮੈਂ ਭਰੂੰਗਾ ਤੇ ਜੀਰੀ ਦੀ ਲਵਾਈ ਵੀ ਜਿਹੜੀ ਉਹ ਵੀ ਦਊਂਗਾ, ਜੀਰੀ ਲਵਾ ਕੇ ਵੀ ਦਊਂਗਾ। ਠੀਕ ਹੈ ਜੀ, ਤੋ ਇਹ ਤਾਂ ਬੜੀ ਹਾਸੋਹੀਣੀ ਗੱਲ ਆ ਕਿ ਇੱਥੇ ਤਾਂ ਕੁਝ ਵੀ ਨਹੀਂ ਨਜ਼ਰ ਆਉਂਦਾ। ਆਹ ਦੇਖੋ ਤਾਂ, ਜੇਕਰ ਉਹ ਜੀਰੀ ਲਵਾਉਣ ਦਾ ਖਰਚਾ ਦੇ ਸਕਣ ਵਾਲੀ ਸਰਕਾਰ ਹੋਵੇ ਤਾਂ ਆਹ ਹਾਲ ਹੋਵੇ ਲੋਕਾਂ ਦਾ, ਤੋ ਇਹ ਸਭ ਫੋਕੇ ਵਾਅਦੇ ਆ, ਝੂਠ ਆ।
ਪਰ ਮਾਨ ਸਾਹਿਬ ਨੇ ਦੇਖੋ ਤੇ ਲੋਕਾਂ ਦੇ ਲਈ ਹੈਲੀਕਾਪਟਰ ਵੀ ਤਾਂ ਭੇਜਿਆ ਹੈ, ਲੋਕਾਂ ਦੀ ਮਦਦ ਦੇ ਲਈ ਆਪਣਾ ਹੈਲੀਕਾਪਟਰ ਭੇਜਤਾ ਉਹਨਾਂ ਨੇ।
ਕੀ ਕਰਨਾ ਲੋਕਾਂ ਨੇ ਹੈਲੀਕਾਪਟਰ, ਜਿਹੜਾ ਲੋਕਾਂ ਨੂੰ ਇਹ ਪਾਣੀ ਦਾ ਸੰਤਾਪ ਭੋਗਣਾ ਪੈ ਰਿਹਾ, ਹੈਲੀਕਾਪਟਰ ਨਾਲ ਪਾਣੀ ਤਾਂ ਨਹੀਂ ਰੁਕਣਾ। ਜਿੱਥੋਂ ਸੜਕ ਦਾ ਕੋਈ ਪ੍ਰਬੰਧ ਟੁੱਟ ਗਿਆ ਤਾਂ ਉੱਥੋਂ ਤੁਸੀਂ ਲਾ ਲਓ ਵੀ ਹੈਲੀਕਾਪਟਰ ਭੇਜ ਕੇ ਲੋਕਾਂ ਨੂੰ ਚੱਕ ਲਿਆ, ਤੇ ਉਹ ਤਾਂ ਸਰਕਾਰ ਦੀ ਡਿਊਟੀ ਬਣਦੀ ਹੈ। ਮਾਨ ਨੇ ਆਪਣੇ, ਮੈਂ ਕੀ ਕਹਾਂ ਹੁਣ, ਆਪਣੇ ਨਿੱਜੀ ਜਗੀਰ 'ਚ ਥੋੜ੍ਹੀ ਭੇਜਿਆ ਹੈਲੀਕਾਪਟਰ, ਉਹ ਪੰਜਾਬ ਦਾ ਹੀ ਆ ਜੇ ਭੇਜਿਆ ਆ। ਤੇ ਪੰਜਾਬ ਦੀ ਜਿਹੜੀ ਮਲਕੀਅਤ ਆ, ਉਹ ਜਿਹੜੀ ਪੰਜਾਬ ਸਰਕਾਰ ਕੋਲ ਜਿੰਨੇ ਸਾਧਨ ਸੰਸਾਧਨ ਆ, ਉਹ ਸਾਰੇ ਪੰਜਾਬ ਦੇ ਹੀ ਆ। ਉਹ ਕਿਸੇ ਮੁੱਖ ਮੰਤਰੀ ਦੇ ਬਾਪ ਦੇ ਥੋੜ੍ਹੀ ਆ ਕਿ ਉਹਦੇ ਪਿਓ ਦਾ ਹੈਲੀਕਾਪਟਰ ਆ ਤੇ ਉਹਨੇ ਭੇਜ ਦਿੱਤਾ ਤੇ ਉਹ ਜੀ ਲੋਕਾਂ ਵਾਸਤੇ ਭੇਜਿਆ, ਉਹਦਾ ਕੋਈ ਨਿੱਜੀ ਹੈਲੀਕਾਪਟਰ ਨਹੀਂ ਹੈਗਾ।
ਪਾਰਟੀ ਦਾ ਪੇਜ ਖੋਲ੍ਹ ਕੇ ਦੇਖੋ ਲਲਿਤ ਜੀ, ਉੱਥੇ ਤਾਂ ਜਿਹੜੇ ਮੰਤਰੀ ਸੰਤਰੀ ਹੈਗੇ ਉਹ ਆਪ ਵਿਚਾਰੇ ਲੱਗੇ ਹੋਏ ਆ। ਹਰਜੋਤ ਸਿੰਘ ਬੈਂਸ ਹੋਣੀ ਆਪ ਲੱਗੇ ਹੋਏ ਸੀਗੇ ਬੋਰੀਆਂ ਚੱਕਣ।
ਨਹੀਂ, ਪਠਾਨ ਮਾਜਰਾ ਵੀ ਲੱਗਾ ਹੋਇਆ ਆ, ਉਹ ਵੀ ਲੱਗਾ ਹੋਇਆ, ਉਹ ਵੀ ਲੋਕਾਂ ਦੇ ਵਿੱਚ ਆ, ਕਹਿੰਦਾ ਕਿ ਲੋਕ ਮੇਰੇ ਜੁੱਤੀਆਂ ਮਾਰਨਗੇ, ਮੇਰੀ ਖੇਹ ਕਰਨਗੇ, ਮੈਂ ਲੋਕਾਂ 'ਚ ਜਾਣਾ ਕਿੱਦਾਂ ਆ। ਉਹ ਵੀ ਇਸੇ ਸਰਕਾਰ ਦਾ ਮੰਤਰੀ ਆ ਤੇ ਉਹ ਜੇ ਕਿਤੇ ਸੱਚ ਬੋਲਦਾ ਕੌੜਾ ਲੱਗਦਾ ਤੇ ਉਹਨੂੰ ਤੇ ਜੇਲ੍ਹਾਂ ਉਹਨੂੰ ਕਰਨੇ ਦੀ ਜਿਹੜੀ ਕੋਸ਼ਿਸ਼ ਕੀਤੀ ਆ, ਉਹ ਤੇ ਪਰਚੇ ਕੀਤੇ, ਤੇ ਉਹ ਵੀ ਇਹਨਾਂ ਦਾ ਹੀ ਆ। ਤੇ ਹੋਰ ਇੱਥੇ ਜਲੰਧਰ ਦੇ ਵਿੱਚ ਦੇਖੋ ਉਹ ਅਰੋੜਾ ਜੀ, ਉਹ ਵੀ ਇਹਨਾਂ ਦੇ ਹੀ ਆ। ਤੇ ਸਰਕਾਰ ਦਾ ਚਲੋ ਅਸੀਂ ਇੱਥੇ ਇਹ ਨਹੀਂ ਕਹਿੰਦੇ ਕਿ ਸਰਕਾਰ ਦਾ ਜਿਹੜਾ ਆ ਘਰ ਆਪਣਾ ਉਜੜਿਆ ਪਿਆ ਆ, ਉਹ ਤਾਂ ਨਜ਼ਰ ਹੀ ਆਉਂਦਾ ਆ, ਲੇਕਿਨ ਜਿਹੜਾ ਪੰਜਾਬ ਦਾ ਉਜਾੜਾ ਹੋਇਆ ਉਹ ਉਹਨਾਂ ਨੂੰ ਦੇਖਣਾ ਚਾਹੀਦਾ ਆ ਕਿ
ਕੀ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੰਤਰੀਆਂ ਨੂੰ ਅੱਜ ਆਪ ਉਤਰ ਕੇ ਜਿਹੜਾ ਗਰਾਊਂਡ ਦੇ ਉੱਤੇ ਕੰਮ ਕਰਨਾ ਪੈ ਰਿਹਾ? ਜਿਵੇਂ ਹਰਜੋਤ ਬੈਂਸ ਉਹਨਾਂ ਦੀ ਗੱਲ ਕੀਤੀ, ਉਹ ਆਪ ਲੱਗੇ ਹੋਏ ਸੀਗੇ। ਇੰਨੇ ਹਾਲਾਤ ਮਾੜੇ ਹੋ ਗਏ ਆ?
ਨਹੀਂ, ਹਾਲਾਤ ਮਾੜੇ ਤਾਂ ਲੋਕਾਂ ਦੇ ਹੋਏ ਆ, ਹਾਲਾਤ ਮਾੜੇ ਪੰਜਾਬ ਦੇ ਹੋਏ ਆ, ਸਰਕਾਰ ਦੀਆਂ ਤਾਂ ਮੌਜਾਂ ਲੱਗੀਆਂ ਪਈਆਂ ਆ। ਸਰਕਾਰ ਨੂੰ ਤਾਂ ਹੁਣ ਮੌਕਾ ਆ ਕਿ ਚਲੋ ਲੋਕਾਂ 'ਚ ਬਹਾਨੇ ਨਾਲ ਜਾਈਏ, ਅੱਛਾ ਬੜਾ ਮਾੜਾ ਹੋਇਆ, ਸੋਗ ਕਰਨ, ਤੁਹਾਡੀ ਬੱਕਰੀ ਰੁੜ ਗਈ ਜਾਂ ਤੁਹਾਡੀਆਂ ਮੱਝਾਂ ਰੁੜ ਗਈਆਂ, ਜਾਂ ਤੁਹਾਡੀਆਂ ਮੱਝਾਂ ਚਲੋ ਪਾਕਿਸਤਾਨ ਪੰਜਾਬ 'ਚ ਚਲ ਗਈਆਂ, ਚਲੋ ਕੋਈ ਗੱਲ ਨਹੀਂ, ਉਹ ਵੀ ਆਪਣਾ ਹੀ ਆ। ਜਾਂ ਕਿਸੇ ਦੀ ਜਿਹੜੀ ਆ ਕੋਈ ਗਾਂ ਰੁੜ ਗਈ ਆ ਜਾਂ ਕਿਸੇ ਦੀ ਫਸਲ ਰੁੜ ਗਈ ਆ, ਕਿਸੇ ਦੀ ਜੀਰੀ ਜਾਂਦੀ ਲੱਗੀ ਆ, ਉਹਨਾਂ ਨੂੰ ਤਾਂ ਬਹਾਨਾ ਮਿਲ ਗਿਆ ਕਿ ਲੋਕ ਸਾਡੇ ਜੁੱਤੀਆਂ ਨਾ ਮਾਰਨਗੇ ਤਾਂ ਚਲੋ ਗਾਂਹ ਸਾਨੂੰ 27 ਚ ਖਬਰੇ ਵੋਟਾਂ ਪਾ ਦੇਣ। ਪਰ ਚਲੋ ਉਹ ਤਾਂ 27 ਚ ਲੋਕਾਂ ਨੇ ਜਵਾਬ ਦੇਣਾ।
ਜਿਹੜਾ ਬੇਜ਼ਮੀਨਾ ਕਿਸਾਨ ਆ, ਜਿਹਦੇ ਘਰ ਹੀ ਢਹਿ ਗਿਆ, ਉਹਨੂੰ ਮੁਆਵਜ਼ਾ ਕੀ ਮਿਲੇਗਾ? ਜ਼ਮੀਨ ਵਾਲਾ ਤਾਂ ਕਹਿ ਸਕਦਾ ਕਿ ਮੇਰੀ ਜ਼ਮੀਨ ਆ, ਮੇਰੀ ਫਸਲ ਖਰਾਬ ਹੋ ਗਈ, ਮੈਨੂੰ ਮੁਆਵਜ਼ਾ ਦੇਵੋ। ਤਾਂ ਜਿਹਦੇ ਕੋਲ ਵਿਚਾਰੇ ਕੋਲ ਘਰ ਵੀ ਹੈ ਨਹੀਂ, ਜਿਹਦੀਆਂ ਬਾਲੇ ਵਾਲੀਆਂ ਛੱਤਾਂ, ਉਹਨੂੰ ਕੌਣ ਮੁਆਵਜ਼ਾ ਦੇਗਾ?
ਕਿਸਾਨ ਆਗੂ ਕਹਿੰਦੇ ਆ ਕਿ 25,000 ਰੁਪਈਆ ਲਗਭਗ ਕਿੱਲੇ ਦਾ ਖਰਚਾ ਆਉਂਦਾ ਜੀਰੀ ਦੇ, ਲਾਈ ਲਵਾਈ ਉਹਦੀ ਵਹਾਈ ਸਾਰਾ ਕੁਝ ਖਰਚਾ ਜਿਹੜਾ ਆ 25,000 ਆਉਂਦਾ। ਸਰਕਾਰ ਕਹਿੰਦੀ ਆ ਜੀ ਸਾਡੇ ਕੋਲ ਅਧਿਕਾਰਤ ਜਿਹੜਾ ਇਹ ਹੈਗਾ ਕਿ ਅਸੀਂ 15,000 ਰੁਪਈਆ ਦੇਵਾਂਗੇ। ਹੁਣ ਜੇ ਉਹ 15,000 ਦੇਣਗੇ ਤੇ ਜਿਹੜਾ ਜ਼ਿਮੀਂਦਾਰ ਦਾ ਬਾਕੀ 10,000 ਦਾ ਨੁਕਸਾਨ ਹੋ ਗਿਆ, ਸਿਰਫ ਅਗਲਾ ਇਹ ਆ ਕਿ ਸਿਰਫ ਪੈਸੇ ਦੀ ਭਰਪਾਈ ਆ, ਉਹ ਮੁਨਾਫਾ ਨਹੀਂ ਮੰਗ ਰਿਹਾ, ਤੇ ਜੇ ਉਹ ਨਾ ਦੇਣਗੇ ਤਾਂ ਫਿਰ ਉਹ ਵੀ ਕੀ ਫਾਇਦਾ ਆ। ਤਾਂ ਉੱਥੇ ਸਰਕਾਰ ਨੂੰ ਵੀ ਤਾਂ ਦੇਖਣਾ ਚਾਹੀਦਾ, ਸਰਕਾਰ ਦੇ ਜਿਹੜੇ ਮੰਤਰੀ ਆ, ਜਿਹੜੇ ਸਰਕਾਰ ਦੇ ਐਮਐਲਏ, ਉਹ ਕਿਤੇ ਕਿਸਾਨਾਂ ਦੇ ਪੁੱਤ ਨਹੀਂ ਹੈਗੇ ਜਾਂ ਉਹਨਾਂ ਨੂੰ ਕਿਸਾਨੀ ਕੀਤੀ ਨਹੀਂ ਹੈਗੀ ਜਾਂ ਉਹਨਾਂ ਨੂੰ ਖੇਤੀ ਕਰਨੀ ਨਹੀਂ ਆਉਂਦੀ? ਉਹਨਾਂ ਨੂੰ ਸਭ ਪਤਾ ਆ, ਲੇਕਿਨ ਉਹ ਨਾ ਹੁਣ ਘੋਗੇ ਆ, ਬੋਲਣ ਜੋਗੇ ਨਹੀਂ ਹੈਗੇ ਜੀ।
ਇਸ ਮੰਜ਼ਰ ਤੋਂ ਬਾਅਦ ਉਹ ਦੂਸਰਾ ਮੰਜ਼ਰ ਵੀ ਦੇਖਣ ਨੂੰ ਮਿਲੇਗਾ ਜੋ ਪਹਿਲਾਂ ਹੁੰਦਾ ਸੀ ਪਿਛਲੇ ਸਮਾਂ ਦੇ ਵਿੱਚ, ਕਿਸਾਨ ਕੋਈ ਕਿਤੇ ਇੱਕ ਕਿਸਾਨ ਮਰ ਗਿਆ, ਕੋਈ ਕਿਤੇ ਕਿਸਾਨ ਫਾਹਾ ਲੈ ਕੇ ਮਰ ਗਿਆ, ਫਿਰ ਹੁਣ ਉਹੀ ਹਾਲਾਤ ਪੈਦਾ ਹੋਣਗੇ?
ਦੇਖੋ ਜੀ, ਕੁਦਰਤ ਨਾ ਕਰੇ ਇਦਾਂ ਦੀਆਂ ਅਣਸੁਖਾਵੀਆਂ ਹੋਣ, ਲੇਕਿਨ ਜਦੋਂ ਕਿਸਾਨ ਨੂੰ ਬੈਂਕਾਂ ਨੇ ਉਹਦੀ ਜੜ੍ਹ ਵੱਢਣੀ ਆ, ਉਹਦਾ ਦਰ ਵੱਢ ਵੱਢ ਕੇ ਖਾਣਾ ਆ, ਉਹ ਤੋਂ ਪੈਸੇ ਮੰਗਣੇ ਆ, ਤਾਂ ਫਿਰ ਮਜਬੂਰੀ ਵਸ ਗਲਤੀ ਆ ਕਿਸਾਨ ਆਪਣੇ ਆਪ ਨੂੰ ਮਾਰਦਾ। ਉਸ ਵਿਵਸਥਾ ਨੂੰ ਮਾਰਨਾ ਚਾਹੀਦਾ ਆ ਜਿਹੜੀ ਵਿਵਸਥਾ ਤੁਹਾਨੂੰ ਮਰਨ ਤੇ ਮਜਬੂਰ ਕਰਦੀ ਆ। ਜਿਹੜੀ ਵਿਵਸਥਾ ਤੁਹਾਨੂੰ ਆਤਮ ਹੱਤਿਆ ਲਈ ਮਜਬੂਰ ਕਰੇ, ਉਸ ਵਿਵਸਥਾ ਨੂੰ ਖਤਮ ਕਰ ਦੇਣਾ ਚਾਹੀਦਾ ਹੈ, ਉਹ 'ਤੇ ਕਬਜ਼ਾ ਕਰ ਲੈਣਾ ਚਾਹੀਦਾ। ਕਿਸਾਨ ਦੀ ਇਹ ਕਹਿ ਲਓ ਕਿ ਅਣਗਹਿਲੀ ਆ ਜਾਂ ਉਹਦੀ ਅਗਿਆਨਤਾ ਆ ਕਿ ਉਹ ਆਤਮ ਹੱਤਿਆ ਕਰ ਲੈਂਦਾ। ਆਤਮ ਹੱਤਿਆ ਕਰਨਾ ਕੋਈ ਹੱਲ ਨਹੀਂ ਹੈ। ਅਖੀਰ ਤੱਕ ਜਿਹੜਾ ਆ ਜੂਝਦੇ ਹੋਏ ਜਿਹੜਾ ਆ ਉਹ ਤੁਸੀਂ ਕਹਿ ਲਓ ਕਿ ਆਪਣੀ ਖਲਕਤ ਮੁਕਾ ਲਓ, ਲੇਕਿਨ ਆਤਮ ਹੱਤਿਆ ਤਾਂ ਬਹੁਤ ਕਾਇਰਤਾ ਆ। ਅਫਗਾਨਿਸਤਾਨ 'ਚ ਹੜ੍ਹ ਭੁਚਾਲ ਆਇਆ ਤਾਂ ਜਲਦੀ ਨਾਲ ਪ੍ਰਧਾਨ ਮੰਤਰੀ ਦਾ ਟਵੀਟ ਆ ਗਿਆ ਕਿ ਅਸੀਂ ਅਫਗਾਨਿਸਤਾਨ ਦੇ ਨਾਲ ਆ, ਤੇ ਇੱਕ ਵੀ ਮੂੰਹੋਂ ਉਹਦੇ ਗੱਲ ਨਹੀਂ ਸਰੀ ਕਿ ਪੰਜਾਬ 'ਚ ਆਹ ਹੋ ਗਿਆ, ਵੀ ਮਾੜਾ ਹੋ ਗਿਆ।
ਫੋਨ ਕੀਤਾ ਤਾਂ ਹੈ ਮੁੱਖ ਮੰਤਰੀ ਸਾਹਿਬ ਨੂੰ।
ਫੋਨ ਕਰਨਾ ਹੀ ਪੈਣਾ ਸੀ ਜਦੋਂ ਸੋਸ਼ਲ ਮੀਡੀਆ ਤੇ ਲਾਹਣਤਾਂ ਪੈਣ ਲੱਗ ਪਈਆਂ, ਥੂ ਥੂ ਹੋਣ ਲੱਗ ਪਈ, ਨਿਖੇਧੀ ਹੋਣ ਲੱਗ ਪਈ, ਕਿਉਂਕਿ 2027 ਦੇ ਵਿੱਚ ਵੀ ਇੱਥੇ ਵੀ ਪੰਜਾਬ ਦੇ ਵਿੱਚ ਪੰਜਾਬੀਆਂ ਨੇ ਦੇਖਣਾ ਨਾ ਇਹਨਾਂ ਨੂੰ, ਕਿਉਂਕਿ ਦੇਖੋ ਬੀਜੇਪੀ ਦੇ ਬੰਦਿਆਂ ਨੇ ਕੀ ਕਿਹਾ, ਕਹਿੰਦੇ ਕਿ ਜੇ ਹਰਿਆਣੇ ਨਾਲ ਬਣਾਈ ਹੁੰਦੀ ਤਾਂ ਆਹ ਹਾਲਾਤ ਨਾ ਹੁੰਦੇ। ਇਹਦਾ ਕੀ ਮਤਲਬ ਆ? ਹਰਿਆਣੇ ਨੂੰ ਨਾਲੋਂ ਅੱਡ ਕਰਨ ਵਾਲੀ ਕੌਣ ਆ? ਦਿੱਲੀ ਸਰਕਾਰ ਆ। ਹਿਮਾਚਲ ਨੂੰ ਪੰਜਾਬ ਨਾਲੋਂ ਅੱਡ ਕਰਨ ਵਾਲੀ ਕੌਣ ਆ? ਦਿੱਲੀ ਸਰਕਾਰ ਆ। ਜੰਮੂ ਦਾ ਜਿਹੜਾ ਇਲਾਕਾ ਪੰਜਾਬ ਤੋਂ ਕੱਟਣ ਵਾਲੀ ਕੌਣ ਆ? ਇਹ ਸਰਕਾਰ ਆ। ਲਹਿੰਦਾ ਪੰਜਾਬ ਚੜ੍ਹਦੇ ਪੰਜਾਬ ਨਾਲੋਂ ਕੱਟਣੇ ਵਾਲੀ ਕੌਣ ਆ? ਦਿੱਲੀ ਵਾਲੀ ਸਰਕਾਰ ਆ। ਇਹਨਾਂ ਨੇ ਸੱਤਿਆਨਾਸ਼ ਮਾਰਿਆ। ਹੁਣ ਅੱਜ ਜੇਕਰ ਹਰਿਆਣਾ ਤੇ ਹਿਮਾਚਲ ਦਾ ਪੰਜਾਬ ਦੇ ਨਾਲ ਵਿਵਾਦ ਬਣਿਆ ਹੋਇਆ, ਜਿਹਦੇ ਕਰਕੇ ਆਹ ਮੁਸੀਬਤਾਂ ਜਿਹੜੀਆਂ ਆ ਰਹੀਆਂ ਨੇ, ਜੇ ਇਕਜੁੱਟ ਹੋਵੇ ਤਾਂ ਮੁਸੀਬਤ ਆ ਹੀ ਨਹੀਂ ਸਕਦੀ। ਇਹਦੇ ਲਈ ਦਿੱਲੀ ਜ਼ਿੰਮੇਵਾਰ ਆ।
ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਜੀ, ਧੰਨਵਾਦ ਜੀ।
ਇਹ ਮੇਰੇ ਨਾਲ ਸੀਗੇ ਲਲਿਤ ਅੰਬੇਦਕਰੀ। ਬਹੁਤ ਸਾਰੀਆਂ ਚੀਜ਼ਾਂ ਦੇ ਉੱਤੇ ਜਿਹੜਾ ਗੱਲਬਾਤ ਹੋਈ ਹੈ, ਤੁਸੀਂ ਵੀ ਦੇਖਿਆ ਕੀ ਹਾਲਾਤ ਬਣੇ ਹੋਏ ਨੇ ਪਿੱਛੇ। ਇੱਕ ਵਾਰ ਕੈਮਰਾ ਪਰਸਨ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਪਿੱਛੇ ਦੇ ਹਾਲਾਤ ਜਿਹੜੇ ਦਿਖਾ ਦੇ ਜਾਣ। ਇੱਥੇ ਪਿੰਡ ਵਾਸੀ ਵੀ ਜਿਹੜੇ ਆਲੇ ਦੁਆਲੇ ਜਿਹੜੇ ਖੜੇ ਹੋਏ ਉਹ ਸੁਣ ਰਹੇ ਨੇ, ਉਹ ਦੇਖ ਰਹੇ ਨੇ ਕੀ ਮੰਜ਼ਰ ਬਣਿਆ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਆ ਰਿਹਾ ਹੈ, ਆਪਣੇ ਨਾਲ ਕਿੰਨਾ ਕੁਝ ਜਿਹੜਾ ਰੋੜ ਕੇ ਨਾਲ ਲੈ ਕੇ ਆ ਰਿਹਾ, ਤੇ ਜਿਹੜਾ ਇੱਥੇ ਵੀ ਕੁਝ ਜਿਹੜੀਆਂ ਚੀਜ਼ਾਂ ਬਸੀਆਂ ਹੋਈਆਂ ਉਹਨਾਂ ਨੂੰ ਵੀ ਮੈਨੂੰ ਲੱਗਦਾ ਨਾਲ ਰੋੜ ਕੇ ਲੈ ਕੇ ਜਾ ਰਿਹਾ। ਇਹ ਮੁਸੀਬਤ ਕਦੋਂ ਤੱਕ ਚੱਲੇਗੀ, ਕਦੋਂ ਤੱਕ ਰਹੇਗੀ, ਇਸ ਦਾ ਹਜੇ ਤੱਕ ਕਿਸੇ ਨੂੰ ਕੁਝ ਜਿਹੜਾ ਉਹ ਨਹੀਂ ਪਤਾ। ਪਿੰਡ ਦੇ ਲੋਕੀ ਵੀ ਖੜੇ ਹੋਏ ਨੇ, ਪਿੰਡ ਦੇ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕਿੰਨੀ ਕੁ ਦੇਰ ਤੋਂ ਇਹ ਮੁਸੀਬਤ ਜਿਹੜੀ ਹੁਣ ਤੁਹਾਨੂੰ ਫੇਸ ਕਰਨੀ ਪੈ ਰਹੀ?
11 ਦਿਨ ਹੋ ਗਏ।
ਨਹੀਂ, 5 ਤਰੀਕ ਦੀ।
5 ਤਰੀਕ ਦੀ।
5 ਤੋਂ 5 ਹੋ ਚੱਲੀ, ਮਹੀਨਾ ਹੋ ਚੱਲਿਆ, ਇੱਕ ਮਹੀਨਾ ਹੋ ਗਿਆ ਜੀ। ਅਸੀਂ ਇੱਥੇ ਪਿੰਡ ਦੇ ਹੀ ਆ, ਸਾਡੇ ਪਿੰਡ ਦਾ ਏਰੀਆ ਪਿਛਲੇ ਮਹੀਨੇ ਦੇ 5 ਤਰੀਕ ਨੂੰ ਪਾਣੀ ਚੜਿਆ ਸੀ, ਉਸ ਤੋਂ ਬਾਅਦ ਵੱਧਦਾ ਹੀ ਗਿਆ ਹੈ।
ਜੀ।
ਅੱਜ ਹੁਣ ਸਮਝ ਲਓ ਤੁਸੀਂ ਵੀ 3 ਲੱਖ ਤੋਂ 3.25 ਲੱਖ ਤੋਂ ਉੱਪਰ ਪਾਣੀ ਚੱਲ ਰਿਹਾ ਇਸ ਟਾਈਮ।
ਉਧਰ ਉਹ ਉਹ ਲੱਗੇ ਹੋਇਆ ਸਿਸਟਮ ਲੱਗਾ ਹੋਇਆ ਪਾਣੀ ਨੂੰ ਡਰੇਨ ਕਰਨ ਦਾ।
ਹੋਰ ਛੱਡਤਾ।
ਇਹ ਤਾਂ ਸਾਨੂੰ ਦਰਿਆ ਮਾਰਦਾ ਨਾ ਜੀ।
ਹਾਂਜੀ ਹਾਂਜੀ।
ਉਹ ਸਾਡੇ ਇੱਥੇ ਚਾਰ ਨਾਲੇ ਇਕੱਠੇ ਹੋ ਕੇ ਪਿੱਛੋਂ ਆ ਕੇ ਸਾਡੇ ਦਰਿਆ 'ਚ ਪੈਂਦੇ ਆ ਜੀ।
ਜੀ।
ਜਦੋਂ ਇਧਰੋਂ ਪਾਣੀ ਅੱਪ ਹੋ ਜਾਂਦਾ, ਸੇਮ ਨਾਲੇ ਦੇ ਲੈਵਲ ਤੋਂ ਉੱਪਰ ਹੋ ਜਾਂਦਾ ਤੇ ਇਹਦੇ ਦਰ ਬੰਦ ਕਰ ਦਿੱਤੇ ਜਾਂਦੇ।
ਜੀ। ਜੀ।
ਜਦੋਂ ਇਹ ਦਰ ਬੰਦ ਹੋਏ, ਮਗਰੋਂ ਬਾਰਿਸ਼ ਆਈ, ਸਾਰਾ ਘੱਟ ਤੋਂ ਘੱਟ 20-25 ਕਿਲੋਮੀਟਰ ਤੋਂ ਪਾਣੀ ਆ ਕੇ ਇੱਥੇ ਇਕੱਠਾ ਹੋ ਗਿਆ। ਇਹ ਸਾਰਾ ਸਾਡਾ ਨਾਲੇ ਤੋਂ ਪਰਲੇ ਵਾਲਾ ਏਰੀਆ ਸਾਰਾ ਭਰ ਗਿਆ, ਸਾਰੀ ਫਸਲ ਮਰਨ ਤੱਕ ਆ ਗਈ ਨੌਬਤ। ਫਿਰ ਅਸੀਂ ਸਰਕਾਰ ਡੀਸੀ ਅੱਗੇ ਰੋਏ, ਉਹਨਾਂ ਨੇ ਆ ਸਾਨੂੰ ਚਾਰ ਬੋਰ ਦਿੱਤੇ ਆ, ਪੰਜ ਟਰੈਕਟਰ ਜਿਹੜੇ ਦਿੱਤੇ। ਇਹ ਤਕਰੀਬਨ 8-9 ਦਿਨ ਤੋਂ ਇਹ ਚੱਲ ਰਹੇ ਆ। ਹੁਣ ਕੁਝ ਲੈਵਲ ਡਾਊਨ ਹੋਇਆ ਤੇ ਕੁਝ ਆਸ ਹੋਈ ਵੀ ਉਹ ਫਸਲ ਸਾਡੀ ਸ਼ਾਇਦ ਬਚ ਜਾਵੇ।
ਹੁਣ ਇੱਧਰ ਜਿਹੜਾ ਪਾਣੀ ਵਹਿ ਰਿਹਾ, ਇੱਥੇ ਕਿੰਨੀ ਕੁ ਫਸਲ ਦਾ ਨੁਕਸਾਨ ਹੋਇਆ ਹੋਊਗਾ?
ਇਹ ਆ ਸਾਰਾ ਏਰੀਆ ਨਾ ਜੀ ਜਿੰਨਾ ਇਹ ਉਹ ਸਾਰੇ ਆ ਜਿਵੇਂ ਫਾਰਮ ਬਣੇ ਆ, ਸਾਰੇ ਇੱਥੇ ਝੋਨਾ ਹੀ ਸੀ।
ਜੀ। ਜੀ।
ਤੇ ਬਾਕੀ ਪਸ਼ੂਆਂ ਦਾ ਲੋਕਾਂ ਦਾ ਇੱਥੇ 100-100 ਪਸ਼ੂ ਵੀ ਹੈਗਾ ਸੀ ਲੋਕਾਂ ਦਾ, ਜਿਹੜੇ ਵਿਚਾਰੇ ਹੁਣ ਕੱਢ ਕੇ ਸੜਕਾਂ ਤੇ ਬੈਠੇ ਲੈ ਕੇ ਉਹਨਾਂ ਨੂੰ, ਉਹਨਾਂ ਦਾ ਪ੍ਰਬੰਧ ਕੋਈ ਨਹੀਂ ਹੈਗਾ। ਹੁਣ ਲੋਕ ਸੜਕਾਂ ਤੇ ਬੈਠੇ ਆ, ਸੇਵਾ ਵਾਲੇ ਲੋਕ ਆ ਰਹੇ ਜਿਹੜੇ ਚਾਰ ਦੇ ਰਹੇ ਨੇ। ਪੰਜਾਬ 'ਚ ਤੁਹਾਨੂੰ ਪਤਾ ਸੇਵਾ ਸਿਰ ਤੇ ਬਚਿਆ ਹੋਇਆ, ਸਰਕਾਰੀ ਕੋਈ ਨਹੀਂ ਇੰਨਾ ਮਿਲਿਆ ਉਹਨਾਂ ਨੂੰ ਵਿਚਾਰਿਆਂ ਨੂੰ ਵੀ।
ਪਰ ਸਰਕਾਰ ਤਾਂ ਬਹੁਤ ਵੱਡਾ ਵੱਡਾ ਦਿਖਾਵਾ ਕਰ ਰਹੀ ਹੈ ਕਿ ਅਸੀਂ ਆਹ ਪਿੰਡ 'ਚ ਜਾ ਰਹੇ ਹਾਂ, ਅਸੀਂ ਉਹ ਪਿੰਡ 'ਚ ਜਾ ਰਹੇ ਹਾਂ।
ਉਹ ਫੋਟੋਆਂ ਲਵਾ ਕੇ ਚਲੋ ਜੀ ਚੱਲੀ ਜਾਂਦਾ ਕੰਮ ਸਾਰੇ ਪਾਸੇ।
ਬਾਕੀ ਸਰਕਾਰ ਜਿਹੜੇ ਸਮਝ ਲਓ 10% ਸਰਕਾਰ ਦਾ ਮੰਨ ਸਕਦੇ ਜੀ, 90% ਲੋਕਾਂ ਦੀ ਸੇਵਾ ਹੀ ਆ। ਆ ਹੁਣ ਦੇਖੋ ਸਾਹਮਣੇ ਉਹ ਸਾਰੀ ਉਹ ਨੋਚ ਟੁੱਟ ਰਹੀ ਆ, ਉੱਥੇ ਰੁੜ ਰਹੀ ਆ ਤੇ ਸਾਰੀ ਸੰਗਤ ਹੀ ਲੱਗੀ, ਜਾ ਕੇ ਦੇਖਣਾ ਉੱਥੇ ਲੰਘਣ ਨੂੰ ਥਾਂ ਨਹੀਂ ਹੈਗਾ, ਇੰਨੀ ਸੰਗਤ ਸੇਵਾ ਕਰ ਰਹੀ ਹੈ।
ਤੇ ਸਰਕਾਰੀ ਬੰਦਾ ਕੋਈ ਨਹੀਂ ਹੈ?
ਸਰਕਾਰੀ ਆਉਂਦੇ ਨੇ, ਕੱਲ ਵੀ ਆਏ ਸੀ ਐਮਐਲਏ ਸਾਹਿਬ ਬਸ ਗੇੜਾ ਲਾ ਜਾਂਦੇ ਨੇ, ਚਲੋ ਜੋ ਕੁਛ ਕਿਹਾ ਜਾਂਦੇ, ਅੱਜ ਵੀ ਲਾ ਗਏ ਨੇ, ਡੇਲੀ ਲਾ ਕੇ ਜਾਂਦੇ ਗੇੜਾ।
ਜੀ।
ਇਹ ਨਹੀਂ ਆਉਂਦੇ ਨਹੀਂ, ਆਉਂਦੇ ਹੈ ਆ, ਪਰ ਇੰਨਾ ਕੋਈ ਬੈਨੀਫਿਟ ਨਹੀਂ ਹੈਗਾ।
ਸੋਸ਼ਲ ਮੀਡੀਆ ਤੇ ਗੱਲਾਂ ਕੁਝ ਹੋਰ ਕੀਤੀਆਂ ਜਾ ਰਹੀਆਂ ਤੇ ਗਰਾਊਂਡ ਦੀ ਰਿਐਲਿਟੀ ਹੈ ਜਿਹੜੀ ਆ ਤੁਸੀਂ ਲੋਕਾਂ ਦੇ ਮੂੰਹੋਂ ਸੁਣ ਰਹੇ ਆ, ਕੋਈ ਮੈਂ ਜਾਂ ਮੇਰਾ ਕੋਈ ਚੈਨਲ ਨਹੀਂ ਕਹਿ ਰਿਹਾ, ਇਹ ਲੋਕਾਂ ਦੇ ਮੂੰਹੋਂ ਤੁਸੀਂ ਸੁਣ ਰਹੇ ਆ ਕਿ ਗਰਾਊਂਡ ਦੀ ਰਿਐਲਿਟੀ ਕੀ ਆ। ਫਿਰ ਇੱਕ ਵਾਰ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਧਰ ਪਾਣੀ ਦਾ ਮੰਜ਼ਰ ਜਿਹੜਾ ਦਿਖਾਇਆ ਜਾਵੇ ਕਿ ਕਿੱਡੀ ਤੇਜ਼ੀ ਦੇ ਨਾਲ ਜਿਹੜਾ ਪਿੱਛੋਂ ਪਾਣੀ ਆ ਰਿਹਾ ਤੇ ਆਪਣੇ ਨਾਲ ਕੀ ਕੁਝ ਲੈ ਕੇ ਜਾ ਰਿਹਾ ਹੈ। ਇਹਨਾਂ ਤਸਵੀਰਾਂ 'ਚ ਇੰਨਾ ਹੀ। ਵੀਡੀਓ ਚੰਗਾ ਲੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਧੰਨਵਾਦ।